ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਸਟੇਜ ਤੋਂ ਸਿੱਧੀ ਚੇਤਾਵਨੀ ਦੇ ਦਿੱਤੀ ਗਈ ਹੈ ਤੇ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਸਿੱਧੀ ਚੇਤਾਵਨੀ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਤਾਂ ਹੌਲੀ-ਹੌਲੀ ਹੁਣ ਵੱਡੇ ਪਾਪੀਆਂ ਦੇ ਵੱਲ ਜਾ ਰਹੇ ਹਾਂ। ਜੋ ਨਸ਼ਾ ਕਰਦਾ ਫੜਿਆ ਗਿਆ ਤਾਂ ਜਿਹਦੇ ਦੇ ਉੱਤੇ NDPS ਮਾਮਲਾ ਦਰਜ ਹੋਇਆ, ਉਸ ਦੇ ਉੱਤੇ ਸਿੱਧਾ ਜਿਹੜਾ ਕਿ ਅਸੀਂ ਕਾਰਵਾਈ ਕਰਾਂਗੇ ਤੇ ਉੱਥੇ ਹੀ ਘਰਾਂ ਦੇ ਵਿੱਚ ਬੁਲਡੋਜ਼ਰ ਐਕਸ਼ਨ ਦੇਖਣ ਨੂੰ ਮਿਲੇਗਾ। ਨਸ਼ਾ ਤਸਕਰਾਂ ਨੂੰ ਹੁਣ ਸਿੱਧੀ ਚੇਤਾਵਨੀ ਪੰਜਾਬ ਸਰਕਾਰ ਦੇ ਵੱਲੋਂ ਦੇ ਦਿੱਤੀ ਗਈ ਹੈ ਤੇ ਦੂਜੇ ਪਾਸੇ ਵਿਰੋਧੀਆਂ ਨੂੰ ਵੀ ਲਲਕਾਰਿਆ ਗਿਆ। ਤੇ ਆਓ ਤੁਹਾਨੂੰ ਸੁਣਾਉਂਦੇ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕੀ ਕਹਿਣਾ ਹੈ।
ਥੋੜਾ ਜਿਹਾ ਵੱਡੇ ਪਾਪੀਆਂ ਵੱਲ ਵੀ ਜਾ ਰਹੇ ਹਾਂ, ਉਹਨਾਂ ਦੇ ਵੀ ਪੰਜਾ ਚੱਲੂਗਾ। ਕੋਈ ਇਹ ਨਾ ਸਮਝੇ ਕਿ ਅਸੀਂ ਪਤਾ ਨਹੀਂ ਉਹਨਾਂ ਨੂੰ ਕੁਝ ਐ ਨਹੀਂ ਕਰਦੇ ਜਾਂ ਉਹਨਾਂ ਨੂੰ ਆ ਨਹੀਂ ਕਰਦੇ। ਅਸੀਂ ਤਾਂ NDPS ਦੇਖਦੇ ਹਾਂ, ਜਿਹਤੇ ਨਸ਼ੇ ਦਾ ਕੇਸ ਹੈ ਉਹ ਤਾਂ ਗਿਆ ਬਸ। ਸੋ ਇਸ ਕਰਕੇ ਅਸੀਂ ਤੁਹਾਨੂੰ ਕਹਿਣ ਆਏ ਹਾਂ ਕਿ ਆਓ ਇਕੱਠੇ ਹੋ ਕੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਉਹਦਾ ਸਾਥ ਦਿਓ। ਲੋਕ ਲਹਿਰ ਬਿਨਾਂ ਇਹ ਗੱਲ ਬਣਨੀ ਨਹੀਂ। ਇਹ ਤੁਹਾਡਾ ਸਹਿਯੋਗ। ਮੈਨੂੰ ਨਾਰੰਗਵਾਲ ਦੇ ਸਰਪੰਚ ਵਾਲੀ ਤੁਸੀਂ ਗੱਲ ਪੜ੍ਹੀ ਹੋਣੀ, ਨਾਰੰਗਵਾਲ ਨਾਲ ਹੀ ਹੈ ਨਾਰੰਗਵਾਲ, ਤੇ ਉਹ ਮੈਂ ਇੱਕ Video ਦੇਖੀ ਟੀਵੀ ਤੇ, ਉਹ ਕੋਈ ਲੇਡੀ ਨਾਲ ਕੋਈ ਬਹਿਸ ਚੱਲ ਰਹੀ ਸੀ। ਚਲੋ ਅਸੀਂ ਮਾਵਾਂ ਭੈਣਾਂ ਦਾ ਸਤਿਕਾਰ ਕਰਦੇ ਹਾਂ, ਪਰ ਉਹ ਕਹਿੰਦੀ ਸੀ ਤੂੰ ਮੈਨੂੰ ਹਟਾ ਕੇ ਦਿਖਾ, ਮੈਂ ਨਸ਼ਾ ਵੇਚੂੰਗੀ। ਮੈਂ ਕਿਹਾ ਇੰਨੀ ਇੰਨੀ ਦਲੇਰੀ। ਮੈਂ ਨਾਰੰਗਵਾਲ ਦੇ ਸਰਪੰਚ ਨੂੰ ਫੋਨ ਕਰ ਲਿਆ। ਮੈਂ ਕਿਹਾ ਜੀ ਜਗਰਾਉਂ ਥਾਣੇ 'ਚ ਪੈਂਦਾ। ਮੈਂ SSP ਸਾਹਿਬ ਨੂੰ ਕਿਹਾ ਮੇਰੀ ਗੱਲ ਕਰਾਓ, ਤੇ ਉਹਨਾਂ ਨੇ ਕਰਾਤੀ। ਤੇ ਮੈਂ ਕਿਹਾ ਕੀ ਮਾਮਲਾ? ਉਹ ਕਹਿੰਦੇ ਜੀ ਨਸ਼ਾ ਵੇਚਦੇ ਆ ਜੀ, ਤੇ ਕਈ ਸਾਲਾਂ ਤੋਂ ਵੇਚਦੇ ਆ। ਮੈਂ ਕਹਿਣਾ ਵੀ ਨਾ ਕਰੋ, ਐ ਕਰੋ, ਕਹਿੰਦੇ ਮੂਹਰੋਂ ਗਲ ਪੈਂਦੇ ਆ। ਮੈਂ ਕਿਹਾ 2 ਘੰਟੇ ਦੇ ਦੇ ਬਸ। ਕਹਿੰਦਾ ਸ਼ਾਮ ਲਾਟ 'ਚ ਕੋਠੀ ਹੈ, ਕੋਠੀ ਸ਼ਾਮ ਲਾਟ 'ਚ ਹੈ, ਪੰਚਾਇਤੀ ਜ਼ਮੀਨ 'ਚ। ਮੈਂ ਕਿਹਾ 2 ਘੰਟੇ ਦੇ ਦੇ, ਬਸ ਹੋ ਗਿਆ ਕੰਮ। 11 ਵਜੇ ਤੱਕ ਕੋਠੀ ਢਾਤੀ ਸੀਗੀ ਜੀ। ਤੇ ਲੋਕ ਕਹਿੰਦੇ ਉਹਨਾਂ ਨੇ ਲੱਡੂ ਵੰਡੇ ਪਿੰਡ 'ਚ ਨਾਰੰਗਵਾਲ ਵਾਲਿਆਂ ਨੇ, ਉਹਨਾਂ ਨੇ ਧੰਨਵਾਦ ਕੀਤਾ ਗੁਰਦੁਆਰਾ ਸਾਹਿਬ ਜਾ ਕੇ ਸਾਰੇ ਪਿੰਡ ਨੇ। ਉੱਥੋਂ ਕੰਮ ਸ਼ੁਰੂ ਹੋ ਗਿਆ। ਤੇ ਹੁਣ ਤੁਹਾਡਾ ਆਸ਼ੀਰਵਾਦ ਹੈ ਤੇ ਹੁਣ ਪੰਜਾਬ ਜਿਹੜਾ ਉਹ ਜਿਵੇਂ ਅਸੀਂ ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀ ਕਿ ਅਸੀਂ ਤੁਹਾਨੂੰ ਨਸ਼ਾ ਮੁਕਤ ਪੰਜਾਬ ਕਰਾਂਗੇ, ਤੇ ਅਸੀਂ ਤੀਜੇ ਸਾਲ 'ਚ ਸ਼ੁਰੂ ਕਰਤਾ। ਪਲੈਨਿੰਗ ਨੂੰ ਟਾਈਮ ਲੱਗ ਜਾਂਦਾ। ਐਸੇ ਤਰ੍ਹਾਂ ਹੀ ਦੂਜਾ ਕੰਮ ਭ੍ਰਿਸ਼ਟਾਚਾਰ ਵਾਲਾ, ਤਹਿਸੀਲਦਾਰ ਕੀ ਬਣਿਆ ਫਿਰ?
ਤਹਿਸੀਲਦਾਰਾਂ ਬਾਰੇ ਕੀ ਕਹੋਗੇ? ਗੱਲ ਗੱਲ ਤੇ ਹੜਤਾਲ, ਗੱਲ ਸਾਡੇ ਆ ਬੰਦੇ ਫੜ ਲਏ ਜੀ ਰਿਸ਼ਵਤ 'ਚ, ਹੜਤਾਲ, ਅਸੀਂ ਨਹੀਂ ਰਜਿਸਟਰੀਆਂ ਕਰਦੇ। ਮੈਂ ਕਿਹਾ ਨਾ ਕਰੋ, ਮੈਂ ਕਦੋਂ ਕਰਾਉਣਾ ਤੁਹਾਡੇ ਤੋਂ, ਲਾ ਕੇ ਦਿਖਾਇਓ ਹੁਣ ਕਰਕੇ, ਬਾਅਦ ਚ ਕਹਿੰਦੇ ਕਰਵਾ ਲਓ ਜੀ ਸਾਤੋਂ। ਉਹ ਮੈਂ ਕਿਹਾ ਯਾਰ ਤੁਸੀਂ ਲੋਕਾਂ ਨੂੰ ਤੰਗ ਕਰਨ ਵਾਸਤੇ ਥੋੜੀ ਬੰਦੇ ਹੋ, ਸਰਕਾਰ ਨੂੰ ਬਲੈਕਮੇਲ ਕਰ ਰਹੇ ਹੋ ਤੁਸੀਂ ਵੀ ਕਰਪਸ਼ਨ ਦੇ ਖਿਲਾਫ। ਕੋਈ ਹੋਰ ਰੀਜ਼ਨ ਹੁੰਦਾ, ਕੋਈ ਮੰਗਾਂ ਹੁੰਦੀਆਂ, ਮੈਂ ਬਿਠਾ ਕੇ ਗੱਲ ਕਰ ਲੈਂਦਾ ਵੀ ਆਜੋ ਮੇਰੇ ਕੋਲ ਮਿਲਣ ਆਜੋ। ਆਹ ਤਾਂ ਕੋਈ ਗੱਲ ਹੀ ਨਹੀਂ ਕਿ ਸਾਡੇ ਤੁਸੀਂ ਤਿੰਨ ਬੰਦੇ ਫੜ ਲਏ ਜੀ ਰਿਸ਼ਵਤ ਚ, ਇਹਨਾਂ ਨੂੰ ਛੱਡੋ ਨਹੀਂ ਤਾਂ ਅਸੀਂ ਹੜਤਾਲ ਕਰਾਂਗੇ। ਇਹ ਕੀ ਲਾਇਸੈਂਸ ਦੇਈਏ ਉਹਨਾਂ ਨੂੰ ਵੀ ਤੁਸੀਂ ਲੈ ਸਕਦੇ ਹੋ ਪੈਸੇ? ਉੱਥੇ ਕਾਰਵਾਈ ਉਹ ਵੀ ਐਂ ਕਰਤਾ। ਚੱਲ ਵੀ ਧੂਰੀ ਵਾਲਾ ਪਠਾਨਕੋਟ, ਪਠਾਨਕੋਟ ਵਾਲਾ ਉਧਰ ਮਮਦੋਟ, ਹਨਾ। ਗੱਲ ਕੀ ਹੈ, ਮੇਰਾ ਕੋਈ ਉਹਨਾਂ ਨਾਲ ਦੁਸ਼ਮਣੀ ਨਹੀਂ, ਮੈਂ ਕਿਸੇ ਨੂੰ ਵੀ ਨਹੀਂ ਜਾਣਦਾ, ਨਾ ਹੀ ਮੇਰੀ ਭੂਆ ਦਾ ਮੁੰਡਾ ਉਹਨਾਂ 'ਚ ਕੋਈ। ਕਈ ਵਿਚਾਰੇ ਇਹੋ ਜਿਹੇ ਵੀ ਹੋਣਗੇ ਜਿਹੜੇ ਹੜਤਾਲ 'ਚ ਸ਼ਾਮਲ ਨਹੀਂ ਹੈਗੇ, ਬਦਲੀਆਂ ਉਹਨਾਂ ਦੀ ਵੀ ਹੋ ਗਈਆਂ ਤਾਂ ਬਲਕ 'ਚ ਹੋ ਗਈਆਂ ਹੁਣ। ਪਰ ਮੇਰਾ ਮਕਸਦ ਹੈ ਪਬਲਿਕ ਨੂੰ ਤੰਗ ਕਿਉਂ ਕਰਦੇ ਹੋ ਤੁਸੀਂ? ਲੋਕਾਂ ਨੂੰ ਤੰਗ ਕਰਕੇ ਸਰਕਾਰ ਤੇ ਦਬਾਅ ਬਣਾਉਂਦੇ ਹੋ, ਇਹ ਤਾਂ ਨਹੀਂ ਚੱਲੂਗਾ ਜੀ ਇੱਥੇ। ਫਿਰ ਇਹ ਤੁਸੀਂ ਹਰ ਰੋਜ਼ ਹੀ ਕਰੀ ਜਾਇਆ ਕਰੋਗੇ, ਆਹ ਬੰਦ ਹੈ ਜੀ, ਅੱਜ ਇੱਥੇ ਧਰਨਾ ਹੈ ਜੀ, ਅੱਜ ਇੱਥੇ ਬੰਦ ਹੈ ਜੀ, ਅੱਜ ਹੜਤਾਲ ਹੈ ਜੀ। ਕੀ ਹੈ ਯਾਰ, ਸਾਡੇ ਪੰਜਾਬ ਦਾ ਨੁਕਸਾਨ ਹੋਈ ਜਾਂਦਾ। ਸੋ ਵੀਰੋ ਤੁਹਾਡੇ ਨਾਲ ਆ, ਜਮਾਂ ਤੁਹਾਡੇ ਨਾਲ ਆ ਦਿਲੋਂ। ਇਸੇ ਕਰਕੇ ਫੈਸਲੇ ਲੈ ਸਕਦੇ ਹਾਂ ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਹਾਂ, ਅਸੀਂ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਹਾਂ। ਸਾਨੂੰ ਆਪ ਨੂੰ ਕੋਈ ਡਰ ਨਹੀਂ, ਕਿਸੇ ਗੱਲੋਂ ਕਾਣੇ ਨਹੀਂ ਹੈਗੇ, ਤਾਂ ਫੈਸਲੇ ਲੈ ਸਕਦੇ ਹਾਂ। ਇਹ ਜੇ ਕਿਸੇ ਗੱਲੋਂ ਕਾਣੇ ਹੁੰਦੇ ਬਾਹਰ ਲਗਾ ਛੱਡ ਪਰੇ, ਆਪਾਂ ਨੇ ਕੀ ਲੈਣਾ, ਇਹ ਆਪਣਾ ਕੱਢ ਲੈਣਗੇ। ਉਦੋਂ ਦੇ ਬੋਲੇ ਨੇ ਵਿਰੋਧੀ, ਕੁਝ ਨਹੀਂ ਬੋਲੇ ਕਿਉਂਕਿ ਕਹੀ ਨਹੀਂ ਬੋਲਣ ਨੂੰ ਕੁਝ। ਸੋ ਇਸ ਕਰਕੇ ਸੰਜੀਵ ਅਰੋੜਾ ਜੀ ਬੈਠੇ ਆ ਰਾਜ ਸਭਾ ਮੈਂਬਰ, ਉਹਨਾਂ ਨੇ ਪਹਿਲਾਂ ਰਾਜ ਸਭਾ ਨੂੰ ਵੀ, ਜਿਹੜੀ ਰਾਜ ਸਭਾ ਦੀਆਂ ਸ਼ਕਤੀਆਂ ਨੇ, ਜਿਹੜਾ ਰਾਜ ਸਭਾ 'ਚ ਮੁੱਦੇ ਉਠਾਉਣੇ, ਫਿਰ ਰਾਜ ਸਭਾ ਦੇ ਜਿਹੜੇ ਐਮਪੀ ਲੈਡ ਫੰਡ ਆਉਂਦਾ ਉਹ ਉਹਨੂੰ ਵਰਤਣਾ, ਉਹਨੂੰ ਬੜੇ ਬੜੇ ਖੂਬਸੂਰਤ ਤਰੀਕੇ ਨਾਲ ਉਹਨਾਂ ਨੇ ਵਰਤਿਆ। ਪਹਿਲਾਂ ਮੈਂ ਸਮਝਦਾ ਸੀ ਆਪਣੇ ਆਪ ਨੂੰ ਵੀ ਮੈਂ ਸੰਗਰੂਰ ਤੋਂ ਐਮਪੀ ਰਿਹਾ ਦੋ ਵਾਰ, ਵੀ ਮੈਂ ਬਹੁਤ ਵਧੀਆ ਤਰੀਕੇ ਨਾਲ ਫੰਡ ਵਰਤਿਆ, ਪਰ ਮੈਂ 3 ਦਿਨ ਤੋਂ ਇਹਨਾਂ ਦੇ ਨਾਲ ਆਏ, ਜਿਹੜੀਆਂ ਗੱਲਾਂ ਦੱਸੀ ਜਾਂਦੇ ਆ ਉਹ ਚ ਹੁਣ ਮੈਂ ਦੂਜੇ ਨੰਬਰ ਤੇ ਆ ਗਿਆ।